Gurdaspur ਦੇ ਪਿੰਡ ਭਾਗੋਵਾਲ ਦੇ ਨਜ਼ਦੀਕ ਬੀਤੇ ਦਿਨ ਵਾਪਰੇ ਦਰਦਨਾਕ ਸੜਕ ਹਾਦਸੇ ਦੌਰਾਨ ਛੁੱਟੀ ਤੇ ਆਏ ਫੌਜੀ ਮਹਿਕਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਭਗਵਾਂ ਦੀ ਮੌਤ ਹੋ ਗਈ, ਜਦਕਿ ਉਸ ਦੀ ਮਾਂ ਅਤੇ ਪਤਨੀ ਅਤੇ ਮਾਮੇ ਦਾ ਬੇਟਾ ਜ਼ਖਮੀ ਹੋ ਗਏ। ਮਹਿਕਦੀਪ ਸਿੰਘ 14 ਜੂਨ ਨੂੰ ਛੁੱਟੀ ਤੇ ਆਇਆ ਸੀ ਅਤੇ ਬੀਤੇ ਦਿਨ ਪਰਿਵਾਰ ਸਮੇਤ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਆਪਣੇ ਪਿੰਡ ਭਗਵਾਂ ਵਾਪਸ ਆਇਆ ਤੇ ਪਠਾਨਕੋਟ ਡਿਊਟੀ ਤੇ ਆਪਣਾ ਸਮਾਨ ਲੈ ਕੇ ਵਾਪਸ ਹੀ ਆ ਰਿਹਾ ਸੀ, ਜਦਕਿ ਉਸ ਦੇ ਨਾਲ ਉਸ ਦੇ ਪਰਿਵਾਰਕ ਮੈਂਬਰ ਵੀ ਸਨ, ਜਿਨ੍ਹਾਂ ਨੇ ਮਹਿਕਦੀਪ ਨੂੰ ਪਠਾਨਕੋਟ ਛੱਡ ਕੇ ਵਾਪਸ ਜਾਣਾ ਸੀ, ਪਰ ਰਸਤੇ ਦੇ ਵਿੱਚ ਹੀ ਪਿੰਡ ਭਾਗੋਵਾਲ ਨੇੜੇ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਉਸ ਦਾ ਪਿੰਡ ਭਗਵਾਂ ਵਿਖੇ ਫੌਜ ਦੇ ਜਵਾਨਾਂ ਵੱਲੋਂ ਸਲਾਮੀ ਦੇ ਕੇ ਅੰਤਿਮ ਸੰਸਕਾਰ ਕੀਤਾ ਗਿਆ।
6 ਦਿਨ ਛੁੱਟੀ ਆਏ ਹੋ ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਕੇ ਘਰ ਆਏ ਹਾਂ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ ਭਾਗੋਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ, ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ 5 ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਤੀ ਮਹਿਕਦੀਪ ਸਿੰਘ 14 ਜੂਨ ਨੂੰ ਰਾਤ 8 ਵਜੇ ਨਾਲ ਘਰ ਆਇਆ। ਉਹ 6 ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ।